ਇਹ ਆਹ ਦੇਖੋ
ਥੱਲੇ ਨੂੰ ਲਮਕਣਾ ਨਹੀਂ ਰਹਿੰਦਾ ਕਿ ਖੁੱਚਾਂ ਤੋਂ।
ਹਨਾ,
ਜੇ ਆਪਾਂ ਤੋਲ ਕੇ ਦੁੱਧ ਆਪਾਂ ਜਿਵੇਂ ਵੀ ਲੈਂਦੇ, ਆਪਾਂ ਕਿਸੇ ਹੋਰ ਵੀ ਵੱਡੇ ਫਾਰਮ ਚੋਂ ਲੈਂਦੇ ਤਾਂ ਡੇਢ ਲੱਖ ਤੋਂ ਘੱਟ ਗੱਲ ਹੀ ਨਹੀਂ ਹੈ। ਜਿਵੇਂ ਟ੍ਰੇਨਿੰਗ ਤੋਂ ਬਿਨਾਂ ਤਾਂ ਇੱਕ ਦੋ ਸਾਲ ਤਾਂ ਬੰਦੇ ਦੇ ਗਲ ਜਾਂਦੇ, ਜਿਵੇਂ ਸਾਡੇ ਗਲ ਗਏ। ਉਸ ਤੋਂ ਬਾਅਦ ਮੈਂ ਨਹੀਂ ਰੁਪਈਆ ਦਿੱਤਾ, ਮੈਂ ਤਾਂ ਬਸ ਹੁਣ ਕੰਮ ਮੈਂ ਆਪਦੀ ਕੁਛ ਤਾਂ ਨੌਲੇਜ ਨਾਲ ਕੁਛ ਮੈਂ ਸਿੱਖਿਆ, ਉਸ ਤੋਂ ਬਾਅਦ ਤਾਂ ਫਿਰ ਡਾਕਟਰ ਤੋਂ ਜ਼ਿਆਦਾ ਗੱਲ ਹੈ,
ਹਨਾ, ਮੁੜ ਕੇ ਕਿਤੇ ਆਪਣੇ ਕੋਈ ਬੰਦਾ ਆਵੇ ਹੀ ਨਾ।
ਮੁੜ ਕੇ ਆਵੇ ਨਾ। ਸਹੀ ਗੱਲ ਹੈ, ਕੋਈ ਟੀਕਾ ਭਰਨ ਵੀ ਨਾ ਆਵੇ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਸੀਗੇ ਬਾਈ ਗੋਰੇ ਕੋਲੇ ਪਿੰਡ ਪੰਜਾਬੇ ਦੇ ਵਿੱਚ। ਮਿੱਤਰੋ ਅੱਜ ਆਪਾਂ ਤੁਹਾਨੂੰ ਨਾ ਬਾਈ ਦੀ ਇੱਕ ਨਾ ਗਾਂ ਦੇਣੀ ਆ ਬਾਈ ਨੇ, ਤੇ ਉਹ ਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਨਾ ਇਸ ਕਿੱਤੇ ਬਾਰੇ ਗਾਵਾਂ ਜਿਹੜਾ ਕੋਈ ਭਰਾ ਨਵੀਆਂ ਰੱਖਣ ਨੂੰ ਫਿਰਦਾ ਹਨਾ, ਐਚ ਐਫ ਗਾਵਾਂ ਲਾ ਲਓ ਜਾਂ ਦੋ ਗਲੀਆਂ ਲਾ ਲਓ, ਕੋਈ ਵੀ ਲਾ ਲਓ, ਤੇ ਇੱਕ ਦੋ ਆਪਾਂ ਪੁਆਇੰਟ ਬਾਈ ਤੋਂ ਇਹੋ ਜਿਹੇ ਪੁੱਛਾਂਗੇ ਵੀ ਰੱਖਣ ਤੋਂ ਪਹਿਲਾਂ ਆਪਾਂ ਨੂੰ ਕੀ ਗੱਲਾਂ ਮਤਲਬ ਜ਼ਰੂਰੀ ਹੁੰਦੀਆਂ ਨੇ ਜਿਹੜੀਆਂ ਆਪਾਂ ਆਪਦੇ ਵਿੱਚ ਸੁਧਾਰ ਕਰੀਏ ਪਹਿਲਾਂ। ਤੇ ਉਹ ਸੁਧਾਰ ਕਰਨ ਨਾਲ ਕੀ ਹੈ ਨਾ, ਮੈਨੂੰ ਲੱਗਦਾ ਵੀ ਆਪਣੇ ਘੱਟੋ ਘੱਟ ਵੀ ਮਹੀਨੇ ਦਾ ਵੀਹ ਪੱਚੀ ਹਜ਼ਾਰ ਰੁਪਈਆ ਬਚਤ ਹੋ ਸਕਦੀ ਹੈ। ਤੇ ਜਿਹੜੀ ਬਾਈ ਨੇ ਗਾਂ ਦੇਣੀ ਹੈ ਗੋਰੇ ਨੇ ਹਨਾ, ਉਹ ਆਹ ਗਾਂ ਆ ਗਈ, ਇਹ ਤੋਂ ਆਪਾਂ ਡਿਟੇਲ ਸ਼ੁਰੂ ਕਰਾਂਗੇ ਤੇ ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾ ਨਾਮ ਦੱਸੋ ਤੇ ਫਿਰ ਆਪਣਾ ਪਿੰਡ ਦੱਸ ਦਿਓ ਵੀ ਕਿੱਥੇ ਜੇ ਰਹਿ ਜਾਂਦਾ।
ਮੇਰਾ ਨਾਮ ਗੋਰਾ ਹੈ, ਗੁਰਵਿੰਦਰ ਸਿੰਘ ਸਿੱਧਾ ਨਾਮ ਹੈ ਪੂਰਾ, ਛੋਟਾ ਨਾਮ ਗੋਰਾ ਹੈ।
ਠੀਕ ਹੈ,
ਪਿੰਡ ਆਪਣਾ ਮਲੋਟ ਤੋਂ ਤੇ ਡੱਬਵਾਲੀ ਤੋਂ ਜਿਹੜੇ ਵਿਚਾਲੇ ਜਿਹੜੀ ਸੜਕ ਜਾਂਦੀ ਹੈ ਉਹ ਤੋਂ ਲੰਬੀ ਦੇ ਨਾਲ ਚਾਰ ਕਿਲੋਮੀਟਰ ਤੇ ਪਿੰਡ ਆਪਣਾ।
ਲੰਬੀ ਦੇ ਨਾਲ ਪੰਜਾਬ ਆ ਗਿਆ।
ਹਾਂਜੀ, ਪੰਜਾਵਾ ਪਿੰਡ ਹੈ ਜੀ ਆਪਣਾ।
ਅੱਛਾ ਗੋਰਿਆ, ਹਾਂ ਹੁਣ ਜੇ ਆਪਾਂ ਗੱਲ ਕਰ ਲਈਏ ਪਹਿਲਾਂ ਤਾਂ ਆਪਾਂ ਤੇਰੇ ਜਿਹੜਾ ਹੈਗਾ ਕਿੱਤਾ ਜਿਹੜਾ ਤੂੰ ਗਾਵਾਂ ਦਾ ਸ਼ੁਰੂ ਕੀਤਾ ਉਹ ਵੀ ਆਪਾਂ ਗੱਲਬਾਤ ਕਰਨੀ ਹੈ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਮੈਨੂੰ ਨਾ ਜਿਹੜੀ ਤੂੰ ਗਾਂ ਦੇਣੀ ਹੈ ਇਹਦੀ ਡਿਟੇਲ ਦੱਸ ਵੀ ਇਹ ਕਿੰਨਵੇਂ ਸੂਏ ਸੂੰਦੀ ਆ?
ਹਾਂਜੀ। ਬਾਈ ਜੀ ਇਹ ਤੀਜਾ ਸੂਆ ਐਤਕੀ ਸੂਣਾ ਇਹਨੇ।
ਤੀਜਾ ਸੂਆ ਸੂਣਾ ਇਹਨੇ, ਠੀਕ ਆ।
ਹਾਂਜੀ,
ਤੇ ਗੋਰੇ ਦੂਜੇ ਸੂਏ ਦਾ ਦੁੱਧ ਦੱਸ ਬਾਈ ਸਹੀ ਸਹੀ ਕਿੰਨਾ ਹੈਗਾ?
ਦੁੱਧ ਇਹਨੇ ਤੀਹ ਕਿਲੋ ਐ ਪੂਰਾ ਅਰਮਾਨ ਨਾਲ ਦਿੱਤਾ। ਆਪਣੇ ਕੋਲੇ ਗਰਮੀ ਦੇ ਵਿੱਚ ਸੂਈ ਸੀ, ਅਪ੍ਰੈਲ ਤੋਂ ਬਾਅਦ ਇਹ ਸੂਈ ਸੀ ਤੇ ਪੂਰਾ ਗਰਮੀ ਦੇ ਵਿੱਚ ਵੀ ਇਹਨੇ ਤੀਹ ਕਿਲੋ ਦੁੱਧ ਹੀ ਆਪਣੇ ਕੋਲੇ ਦਿੱਤਾ ਇਹਨੇ।
ਅੱਛਾ ਠੀਕ ਹੈ, ਅੱਛਾ ਤੀਹ ਕਿਲੋ ਦਿੱਤਾ। ਅੱਛਾ ਗੋਰੇ ਜਿਵੇਂ ਹੁਣ ਤੀਹ ਕਿਲੋ ਦੂਜੇ ਸੂਏ ਦਿੱਤਾ, ਦੇਖ ਇਹਨਾਂ ਨੂੰ ਦੁੱਧ ਹੈਗਾ ਗੱਪ ਹਨਾ, ਹਾਂ।
ਹਾਂਜੀ ਹਾਂਜੀ, ਇਹਨਾਂ ਤੋਂ ਗੱਪ ਹੀ ਲੱਗਦਾ। ਹਾਂਜੀ,
ਤੇ ਹੁਣ ਤਾਂ ਜੇ ਗੱਲ ਕਰੀਏ ਸਿਆਲ ਚ, ਹੁਣ ਤੀਜੇ ਸੂਏ ਕਿੰਨਾ ਦੁੱਧ ਦੇਣਾ ਚਾਹੀਦਾ ਇਹਨੂੰ?
ਤੀਜੇ ਸੂਏ ਐਤਕੀ ਜਿਵੇਂ ਸਿਆਲ ਹੈ, ਸਿਆਲ ਦੇ ਵਿੱਚ ਤਾਂ ਠੰਡ ਦੇ ਵਿੱਚ ਤਾਂ ਉਂਝ ਹੀ ਇਹ ਨਾਰਮਲੀ ਚਾਰ ਪੰਜ ਕਿਲੋ ਦੁੱਧ ਤਾਂ ਵੈਸੇ ਹੀ ਵਧਾ ਜਾਂਦੀਆਂ ਨੇ, ਪੈਂਤੀ ਕਿਲੋ ਦੁੱਧ ਤਾਂ ਅਰਮਾਨ ਨਾਲ ਹੀ ਦੇਣਾ ਚਾਹੀਦਾ।
ਹਾਂ ਮਤਲਬ ਦੇਣਾ ਚਾਹੀਦਾ,
ਐਡੀ ਗਾਂ ਨੂੰ ਤਾਂ ਇੰਨਾ ਦੁੱਧ ਕੁਛ ਵੀ ਨਹੀਂ।
ਕੁਛ ਵੀ ਨਹੀਂ
ਬਾਕੀ ਇਹ ਦੁੱਧ ਦੀਆਂ ਮਸ਼ੀਨਾਂ ਹੀ ਹੁੰਦੀਆਂ, ਜਿੰਨੀ ਫੀਡ ਪਾਵਾਂਗੇ, ਜਿਵੇਂ ਖੁਰਾਕ ਪਾਵਾਂਗੇ, ਸੇਵਾ ਕਰਾਂਗੇ, ਦੁੱਧ ਤਾਂ ਦੇਣਗੇ ਹੀ ਦੇਣਗੇ ਦੇਣਗੇ।
ਦੇਣਗੇ ਹੀ ਦੇਣਗੇ। ਅੱਛਾ ਗੋਰੇ ਜਿਵੇਂ ਮੰਨ ਕੇ ਚੱਲ ਗਏ ਦਿਨ ਕਿੰਨੇ ਲੈ ਜਾਂਦੀ ਹੈ?
ਦਿਨੇ ਹਫਤਾ ਕੁ ਲੈ ਜੂਗੀ ਅਰਮਾਨ ਨਾਲ, ਬਸ ਇੱਕ ਹਫਤਾ ਬਸ ਪੂਰੀ ਬਣ ਜੂਗੀ।
ਹਫਤਾ ਲੈ ਜੂ, ਹਫਤੇ ਚ ਤਾਂ ਬਹੁਤ ਬਣ ਜੂ।
ਐ ਚੜਾਈ 'ਚ ਪੂਰੀ ਹੋ ਜਾਂਦੀ ਹੈ, ਭਲਵਾਨਾਂ ਵਾਂਗੂ ਤੁਰੂਗੀ, ਐ ਚੌੜਾ ਲੇਵਾ ਪੂਰਾ ਹੋ ਜਾਂਦਾ ਇਹਦਾ, ਚੜਾਈ 'ਚ ਹੋ ਜਾਂਦੀ ਪੂਰੀ, ਇਹ ਚੜਾਈ 'ਚ ਪੂਰੀ ਹੋਊਗੀ ਲੇਵਾ।
ਠੀਕ ਆ, ਚੜਾਈ ਚ ਹੋ ਜਾਂਦੀ ਹੈ। ਮੈਂ ਤੈਨੂੰ ਦੱਸਾਂ ਗੋਰਿਆ ਵੀ ਮੰਨ ਕੇ ਚੱਲ ਇਹ ਆਪ ਪਤਾ ਕਿਹੜੇ ਸੀਮਨ ਦੀ ਹੈ
ਨਹੀਂ ਬਾਈ ਜੀ, ਆਪਾਂ ਨੂੰ ਨਹੀਂ ਪਤਾ ਗਾ ਇਹਦੇ ਬਾਰੇ, ਉਹ ਨਾਰਮਲ ਸੀਮਨ ਹੀ ਲੱਗਿਆ ਹੋਇਆ ਹੈ।
ਜਿਹੜਾ ਇਹਦੇ ਲੱਗਿਆ, ਨਾਰਮਲ ਹੀ ਲੱਗਿਆ ਹਨਾ, ਨਾਰਮਲ ਸੀਮਨ ਹੀ ਲੱਗਿਆ।
ਹਾਂ ਹਾਂ, ਨਾਰਮਲ ਸੀਮਨ ਹੀ ਲੱਗਿਆ ਹੋਇਆ।
ਠੀਕ ਆ।
ਹਾਂ,
ਤੇ ਮਾੜਾ ਜਿਹਾ ਇਹਨੂੰ ਖੜੀ ਨੂੰ ਇੱਧਰ ਕਰੀ, ਆਪਾਂ ਦਿਖਾ ਦਈਏ ਲੇਵਾ ਮਿੱਤਰਾ। ਆਹ ਦੇਖੋ ਤੁਸੀਂ, ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਹੁਣ ਤੁਸੀਂ ਖੜੀ ਦਾ ਲੇਵਾ ਚੈੱਕ ਕਰ ਲਓ, ਚੌੜਾ ਚੂੜਾ ਬਹੁਤ ਆ। ਬਾਕੀ ਇੱਕ ਥੋੜਾ ਜਿਹਾ ਮਣਮਣਾ ਜਿਹਾ ਹੈਗਾ, ਉਹਦਾ ਤੁਸੀਂ ਕੋਈ ਚੱਕਰ ਨਾ ਮੰਨਿਓ। ਗੋਰਿਆ ਖੋਲ ਕੇ ਨਾ ਫਿਰ ਆਪਾਂ ਤੋੜ ਕੇ ਦਿਖਾਈਏ।
ਥੋੜਾ ਹਜੇ ਢਿੱਲ ਢੁੱਲ ਤਾਂ ਪੂਰੀ ਵਧੀਆ ਪਿਆ, ਜਮਾਂ ਪਈ ਹਜੇ, ਜਮਾਂ ਲੇਵਾ ਪੂਰਾ ਢਿੱਲਾ ਹੀ ਪਿਆ ਹਜੇ ਤਾਈਂ ਤਾਂ, ਹਜੇ ਤਾਈਂ ਤਾਂ।
ਹਾਂ, ਅੱਛਾ, ਲੇਵਾ ਵੀ ਫਿਕਸ ਹੀ ਰੱਖੂ ਹਨਾ।
ਹਾਂ, ਫਿਕਸ ਹੀ ਰੱਖੂਗੀ ਬਸ, ਐਂ ਚੌੜਾ ਹੀ ਹੋਊਗਾ ਲੇਵਾ, ਥੱਲੇ ਨੂੰ ਲਮਕਣਾ ਨਹੀਂ ਰਹਿੰਦਾ ਕਿ ਖੁੱਚਾਂ ਤੋਂ ਉੱਤੇ ਉੱਤੇ ਹੀ ਰਹੂ ਜਮਾਂ।
ਹਾਂ, ਇਹ ਆਹ ਦੇਖੋ, ਠੀਕ ਹੈ। ਇਹ ਆਹ ਦੇਖੋ ਮਿੱਤਰੋ, ਲਿਆ ਮੋੜ ਲੈ, ਇੱਧਰ ਹੀ ਮੋੜ ਲਾ, ਥੱਲੇ ਨਾ ਲੈ ਕੇ ਜਾਈ। ਇਹ ਆਹ ਦੇਖੋਗੇ ਤੁਸੀਂ ਨਾ ਜਦੋਂ, ਇੱਕ ਗੱਲ ਹੋਰ ਆ, ਬੇਲ ਬਹੁਤ, ਕੱਦ ਕਾਠ ਵੀ ਚੰਗਾ। ਤੁਸੀਂ ਹੁਣ ਬੇਲ ਚੈੱਕ ਕਰ ਲਓ ਤੇ ਕੱਦ ਕਾਠ ਚੈੱਕ ਕਰ ਲਓ, ਥਣਾ ਥੁਣਾ ਦੀ ਜਮਾ ਐਨ ਓਕੇ ਆ। ਗੋਰਿਆ ਥਣਾ ਦੀ ਜਮਾ ਓਕੇ ਆ ਬਾਈ,
ਜਮਾਂ ਐ ਜਮਾਂ ਪੂਰੀ ਸਹੀ, ਪੂਰੀ ਐ ਜਮਾਂ ਸਾਰੇ ਥਣ ਇੱਕੋ ਜਿਹੇ।
ਇਹ ਐ ਜਮਾ ਕੰਧ ਵਾਂਗੂ ਲਾਈ ਇਹਨੂੰ ਟੇਢੀ, ਆਪਾਂ ਚੈੱਕ ਕਰਾ ਦਈਏ ਲੰਮੀ ਕਿੰਨੀ ਐ। ਇਹ ਆਹ ਦੇਖ ਲਓ ਹੁਣ ਤੁਸੀਂ, ਘੱਟੋ ਘੱਟ ਨੌ ਫੁੱਟ ਲੰਮੀ ਗਾਂ ਆ ਗਈ, ਠੀਕ ਹੈ। ਨੌ ਨਾ ਹੋਈ ਅੱਠ ਹੋਊਗੀ। ਤੇ ਸਾਈਡ ਤੋਂ ਤੁਸੀਂ ਨਾੜਾ ਨੂੜਾ ਵੀ ਚੈੱਕ ਕਰ ਲਓ। ਇਹ ਆਹ ਦੇਖੋ, ਬਹੁਤ ਚੰਗਾ ਥਣ ਲੱਗਿਆ, ਦੁੱਧ ਵਾਲਾ ਥਣ ਆ, ਲੇਵਾ ਵੀ ਚੰਗਾ। ਤੇ ਮੈਂ ਬਾਈ ਨੂੰ ਠੋਕਰ ਵੀ ਲਿਆ ਸੀ ਵੀ ਗੋਰਿਆ ਦੁੱਧ ਆਪਾਂ ਉਨਾ ਹੀ ਦੱਸਣਾ ਜਿੰਨਾ ਇਹਨੇ ਦਿੱਤਾ। ਅੱਛਾ ਗੋਰੇ ਬੰਨ ਦੇ ਕਰਾਂ ਬਾਈ। ਅੱਛਾ ਗੋਰੇ, ਹੁਣ ਇਹਦਾ ਆਪਾਂ ਜੇ ਰੇਟ ਦੀ ਗੱਲ ਕਰੀਏ ਬਾਈ, ਰੇਟ ਕਿੰਨਾ ਕਰਤਾ? ਹਾਂ ਨਾ ਜੀ ਵਾਲਾ।
ਰੇਟ ਆਪਾਂ ਕੀਤਾ ਦਾ ਇੱਕ ਲੱਖ ਤੀਹ ਹਜ਼ਾਰ ਰੁਪਇਆ,
ਅੱਛਾ, ਦੇਣੀ ਕਿੰਨੇ ਦੀ ਹੈ ਜਮਾ ਟਾਟਾ ਬਾਟਾ?
ਦੇਣੀ ਆਪਾਂ ਇੱਕ ਪੱਚੀ ਦੀ ਆਪਾਂ ਦੇ ਦਾਂਗੇ।
ਇੱਕ ਪੱਚੀ ਦੀ।
ਹਾਂਜੀ
ਠੀਕ ਆ, ਇੱਕ ਪੱਚੀ ਚ ਇਹ ਪੈਂਤੀ ਕਿਲੋ ਦੁੱਧ ਵਾਲੀ ਗਾਂ ਹਨਾ।
ਹਾਂ, ਜੇ ਆਪਾਂ ਤੋਲ ਕੇ ਦੁੱਧ ਆਪਾਂ ਜਿਵੇਂ ਵੀ ਲੈਂਦੇ ਆਪਾਂ ਕਿਸੇ ਹੋਰ ਵੀ ਵੱਡੇ ਫਾਰਮ ਚੋਂ ਲੈਂਦੇ ਤਾਂ ਡੇਢ ਲੱਖ ਤੋਂ ਘੱਟ ਗੱਲ ਹੀ ਨਹੀਂ ਅਗਲਾ ਕਰਦਾ ਅੱਜ ਕੱਲ੍ਹ ਤਾਂ, ਤੁਹਾਨੂੰ ਵੀ ਪਤਾ ਹੀ ਜੇ ਆਪਾਂ ਕਿਸੇ ਹੋਰ ਵੱਡੇ ਫਾਰਮ ਚੋਂ ਲਈਏ ਤਾਂ ਡੇਢ ਲੱਖ ਤੋਂ ਘੱਟ ਅਗਲਾ ਨਹੀਂ ਗੱਲ ਕਰਦਾ ਗਾ।
ਠੀਕ ਹੈ ਗੱਲ। ਅੱਛਾ ਗੋਰਿਆ, ਮਤਲਬ ਦੁੱਧ ਤਿਆਰ ਕਰਕੇ ਵੀ ਦੇ ਸਕਦਾ ਜੇ ਕੋਈ ਬੰਦਾ,
ਤੀਹ ਪੈਂਤੀ ਕਿਲੋ ਦੁੱਧ ਵਾਲੀ ਗਾਂ ਹਾਂ ਤਿਆਰ ਕਰਕੇ ਵੀ ਦੇਖਦੇ ਹਾਂ, ਤੀਹ ਕਿਲੋ ਆਪਣੇ ਕੋਲੇ ਰਮਾਨ ਨਾਲ ਜਦੋਂ ਦਿੱਤਾ ਆਪਾਂ ਨੂੰ ਇਸ ਗੱਲ 'ਚ ਕੋਈ ਲੁੱਕ ਹੀ ਹੈ ਨਹੀਂ ਗੀ, ਲੁੱਕ ਨਹੀਂ ਹੈਗੀ ਗੀ।
ਲੁੱਕ ਨਹੀਂ ਹੈਗੀ। ਅੱਛਾ, ਟਾਟਾ ਬਾਟਾ ਰੇਟ ਮੈਨੂੰ ਐਂ ਦੱਸ ਦੇ ਜਮਾਂ ਹੀ ਫਿਕਸ, ਰੁਪਈਆ ਇੱਕ ਨਾ ਘਟੀ ਕਿਸੇ ਨੂੰ।
ਚਲ ਤੁਹਾਡੇ ਕਰਕੇ ਆਪਾਂ ਪੰਜ ਹਜ਼ਾਰ ਰੁਪਇਆ ਆਪਾਂ ਹੋਰ ਘੱਟ ਕਰ ਦਾਂਗੇ।
ਅੱਛਾ ਠੀਕ ਹੈ, ਇੱਕ ਲੱਖ ਦੇ ਵੀਹ ਹਜ਼ਾਰ।
ਹਾਂਜੀ ਹਾਂ,
ਠੀਕ ਆ, ਚਲੋ ਇਹ ਤਾਂ ਹੋਈ ਗੋਰਿਆ, ਇੱਧਰ ਆ ਜਾ ਕਰਾਂ ਗੱਲ। ਮੈਨੂੰ ਹੁਣ ਐਂ ਦੱਸ ਵੀ ਕਿਹੜੀ ਉਹ ਗੱਲ ਹੈ ਵੀ ਜਿਹੜੀ ਬੰਦਾ ਜਦੋਂ ਕੋਈ ਨਵਾਂ ਫਾਰਮ ਸ਼ੁਰੂ ਕਰਦਾ ਤਾਂ ਉਹ ਬੰਦੇ ਦੇ ਜਿਹੜਾ ਉਹ ਹੁਨਰ ਆ ਹੋਣਾ ਚਾਹੀਦਾ।
ਇਹਦੇ ਵਿੱਚ ਤਾਂ ਦੋ ਤਿੰਨ ਗੱਲਾਂ ਵੀ, ਇੱਕ ਤਾਂ ਪੂਰੀ ਟ੍ਰੇਨਿੰਗ ਪੂਰੀ ਬੰਦੇ ਨੂੰ ਲੈਣੀ ਚਾਹੀਦੀ ਹੈ, ਜਿਵੇਂ ਟ੍ਰੇਨਿੰਗ ਤੋਂ ਬਿਨਾਂ ਤਾਂ ਇੱਕ ਦੋ ਸਾਲ ਤਾਂ ਬੰਦੇ ਦੇ ਗਲ ਜਾਂਦੇ, ਜਿਵੇਂ ਸਾਡੇ ਗਲ ਗਏ।
ਠੀਕ ਹੈ,
ਟ੍ਰੇਨਿੰਗ ਪੂਰੀ ਲਈ ਹੋਵੇ ਫਿਰ ਬੰਦਾ ਛੇਤੀ ਕਿਤੇ ਘਾਟਾ ਨਹੀਂ ਖਾਂਦਾ। ਡਾਕਟਰਾਂ ਦੇ ਵਿੱਚ ਵੀ ਡਾਕਟਰੀ ਵੀ ਮਾੜੀ ਮੋਟੀ ਸਿੱਖਣੀ ਚਾਹੀਦੀ ਆ ਸਾਰੀ, ਇਹਨਾਂ ਨੂੰ ਫੀਡ ਦਾ ਮੈਨੇਜਮੈਂਟ ਹਰ ਇੱਕ ਚੀਜ਼ ਦੀ ਸਾਰਾ ਕੁਛ ਇਹਨਾਂ ਨੂੰ ਵੀ ਬੰਦੇ ਨੂੰ ਪਤਾ ਹੋਣਾ ਚਾਹੀਦਾ।
ਠੀਕ ਹੈ। ਅੱਛਾ,
ਉਵੇਂ ਨਹੀਂ, ਉਵੇਂ ਤਾਂ ਫਿਰ ਤੈਨੂੰ ਪਤਾ ਹੀ ਹੈ ਵੀ ਕੋਈ ਹਾਲ ਨਹੀਂ।
ਮਤਲਬ ਦਿੱਕਤ ਆਉਂਦੀ ਹੈ। ਅੱਛਾ, ਜੇ ਆਪਾਂ ਗੱਲ ਕਰ ਲਈਏ, ਤੂੰ ਮੈਨੂੰ ਪਹਿਲਾਂ ਦੱਸਿਆ ਵੀ ਮੈਂ ਡਾਕਟਰਾਂ ਦੇ ਮੂੰਹੇ ਕਿੰਨੇ ਰੁਪਏ ਮਹੀਨੇ ਦੇ ਤੂੰ ਜਾਂਦੇ ਰਹੇ ਤੇਰੇ,
ਹਾਂ, ਮੈਂ ਤਾਂ ਇੱਕ ਮਹੀਨੇ 'ਚ ਸੱਤਰ ਸੱਤਰ ਹਜ਼ਾਰ ਰੁਪਇਆ ਮੇਰਾ ਲੱਗ ਜਾਂਦਾ ਜਦੋਂ ਬਿਮਾਰ ਹੋ ਗਿਆ ਸੀ।
ਉਦੋਂ ਬਾਅਦ ਜਦੋਂ ਤੂੰ ਕੰਮ ਸਿੱਖ ਲਿਆ।
ਉਦੋਂ ਬਾਅਦ ਮੈਂ ਨਹੀਂ ਰੁਪਈਆ ਦਿੱਤਾ, ਮੈਂ ਤਾਂ ਬਸ ਹੁਣ ਕੰਮ ਮੈਂ ਆਪਦੀ ਕੁਛ ਤਾਂ ਨੌਲੇਜ ਨਾਲ ਕੁਛ ਮੈਂ ਸਿੱਖਿਆ।
ਹੂੰ
ਉਸ ਤੋਂ ਬਾਅਦ ਤਾਂ ਫਿਰ ਡਾਕਟਰ ਤੋਂ ਜ਼ਿਆਦਾ ਆਪਾਂ ਏ ਆਈ ਕਰਾਉਣ ਵਾਸਤੇ ਤੇ ਜਾਂ ਜਦੋਂ ਆਪਾਂ ਗੱਭਣ ਚੈੱਕ ਚੁੱਕ ਕਰਵਾਉਣੀ ਆ ਉਹ ਹੀ ਸੱਦਦੇ।
ਹੂੰ। ਉਦੋਂ
ਬਾਕੀ ਦਵਾਈ ਹੁਣ ਮੈਂ ਖੁਦ ਸਾਰੀ ਆਪ ਹੀ ਦਿੰਦਾ, ਹੁਣ ਨਹੀਂ ਮੈਂ ਕਦੀ ਵੀ ਡਾਕਟਰ ਨੂੰ ਨਹੀਂ ਸੱਦਿਆ, ਹੁਣ ਨਹੀਂ ਸੱਦਿਆ ਕਦੀ ਵੀ।
ਸੱਦਿਆ ਨਹੀਂ। ਠੀਕ ਹੈ, ਹੁਣ ਮਤਲਬ ਬਚਤ ਹੈ।
ਹੁਣ ਬਚਤ ਆ। ਉਵੇਂ ਦਾ ਫਿਰ ਤੁਹਾਨੂੰ ਪਤਾ ਹੀ ਡਾਕਟਰ ਬਹੁਤ ਪੈਸੇ ਲੈਂਦੇ ਆ, ਤੇ ਨਾ ਹੀ ਅਣਜਾਣ ਬੰਦਾ ਤਾਂ ਪੰਗਾ ਉਵੇਂ ਨਾ ਲਵੇ, ਸਿੱਖੇ ਤੋਂ ਬਗੈਰ ਨਾ ਲਵੇ, ਸਿੱਖ ਕੇ ਸਾਰਾ ਕੁਝ ਕਰਨਾ ਚਾਹੀਦਾ।
ਠੀਕ ਹੈ, ਸਹੀ ਗੱਲ ਹੈ।
ਹਾਂ,
ਇੱਕ ਤੂੰ ਇਹ ਗੱਲ ਕਹਿੰਦਾ ਸੀਗਾ ਵੀ ਦੇਖ ਡਾਕਟਰਾਂ ਦੀ ਹੈ ਮਜਬੂਰੀ, ਮਤਲਬ ਮਹਿੰਗਾਈ ਹੋਈ ਪਈ ਹੈ ਹਨਾ, ਤੂੰ ਇਹ ਗੱਲ ਵੀ ਆਖੀ ਸੀ ਡਾਕਟਰ ਭਰਾ ਇਹ ਵੀ ਨਾ ਆਖਣ ਵੀ ਹਨਾ ਹਨਾ ਵੀ ਅੱਜ ਗੋਰਾ ਇਹ।
ਮਹਿੰਗਾਈ ਹੋਈ ਪਈ। ਹਾਂਜੀ, ਹਾਂ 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 ਹਾਂ, ਸਹੀ ਗੱਲ ਹੈ। ਹਾਂ, ਪਰ ਕਿਉਂਕਿ ਚਲੋ ਉਹਨਾਂ ਨੇ ਵੀ ਆਪਦਾ ਰੁਜ਼ਗਾਰ ਤਾਂ ਚਲਾਉਣਾ ਹੀ ਆ, ਪਰ ਹਰ ਇੱਕ ਬੰਦੇ ਨੂੰ ਆਪਦਾ ਆਪਦਾ ਸੋਚਣਾ ਤਾਂ ਪੈਂਦਾ ਹੀ ਹੈ ਵੀ ਜੇ ਆਪਾਂ ਵੀ ਕੰਮ ਕਰਨਾ ਤੇ ਵੀ ਆਪਾਂ ਨੂੰ ਕਿਸੇ ਪਾਸੇ ਚਾਰ ਛਿੱਲੜ ਬਚਣ ਤੇ ਫੇਰ ਹੀ ਗੱਲ ਏ, ਫੇਰ ਹੀ ਗੱਲ ਏ, ਉਵੇਂ ਤਾਂ ਹਾਂ
ਹਾਂ ਹਾਂ, ਫੇਰ ਹੀ ਫਾਇਦਾ ਕਿ ਨਹੀਂ? ਕੱਲ ਨੂੰ ਆਪਾਂ ਨੂੰ ਆਖਣ ਯਾਰ ਇਹ ਲੱਗੇ ਪਏ ਆ ਕਿਤੇ ਦੋਨੇ ਜਾਣੇ ਹਨਾ ਹਨਾ, ਮੁੜ ਕੇ ਕਿਤੇ ਆਪਣੇ ਕੋਈ ਬੰਦਾ ਆਵੇ ਹੀ ਨਾ
ਸਹੀ ਗੱਲ ਏ। ਮੁੜ ਕੇ ਆਵੇ ਨਾ, ਸਹੀ ਗੱਲ ਆ, ਕੋਈ ਟੀਕਾ ਭਰਨ ਵੀ ਨਾ ਆਵੇ ਮੁੜ ਕੇ।
ਦੇ ਤੂੰ ਕਿਤੇ ਆਖੇਂਗਾ ਵੀ ਪੀਬੀ ਇਕੱਤੀ ਵਾਲਿਆ ਕਿਤੇ ਤੂੰ ਤਾਂ ਮੈਨੂੰ ਜਮੀ ਮਰਵਾ ਗਿਆ।
ਸਹੀ ਗੱਲ ਆ। ਕੱਲ੍ਹ ਨੂੰ ਸਾਡੇ ਗੁਆਂਢ ਵਾਲਾ ਡਾਕਟਰ ਵੇਖ ਕੇ ਆਖਣਾ ਅਸੀਂ ਨਹੀਂ ਆਉਂਦੇ ਹੁਣ, ਆਪੇ ਹੀ ਕਰ ਲੈ ਜਿਹੜਾ ਕੁਛ ਕਰਨਾ।
ਹਾਂ, ਇਹ ਆਪਾਂ ਉਹ ਗੱਲ ਨਾਰਮਲ ਕੀਤੀ ਹੈ।
ਐ ਤਾਂ ਨਾਰਮਲ ਕੀਤੀ ਵੀ ਬੰਦੇ ਨੂੰ ਨੌਲੇਜ ਤਾਂ ਹੋਣੀ ਚਾਹੀਦੀ ਹਰ ਇੱਕ ਕੰਮ ਦੀ, ਮਾੜਾ ਮੋਟਾ ਜੇ ਜੇ ਜਿਹੜਾ ਵੀ ਆਪਾਂ ਕੰਮ ਕਰਦੇ ਉਹਦੇ 'ਚ ਆਪਾਂ ਨੂੰ ਪੰਜਾਹ ਸੱਠ ਪਰਸੈਂਟ ਤਾਂ ਨੌਲੇਜ ਹੋਵੇ ਹੀ ਹੋਵੇ ਨਾ, ਜੇ ਬਾਹਲੀ ਸੌ ਪਰਸੈਂਟ ਨਹੀਂ ਹੋਣੀ ਚਾਹੀਦੀ ਤਾਂ।
ਹਾਂ, ਹਰੇ ਹੋਵੇ ਹੋਵੇ ਹਨਾ, ਨਹੀਂ ਹੁੰਦੀ। ਨਹੀਂ ਸਹੀ ਗੱਲ ਆ ਗੋਰਿਆ।
ਹਾਂ
ਦੇਖ ਚਲੋ ਮੈਂ ਇਹ ਗੱਲ ਕਹਿਣਾਗਾ ਵੀ ਤੂੰ ਜਿਹੜਾ ਸੁਝਾਅ ਦਿੱਤਾ ਇਹ ਸਾਰਿਆਂ ਨੂੰ ਵਧੀਆ ਸੁਝਾਅ ਹੈ।
ਹਾਂਜੀ,
ਠੀਕ ਹੈ, ਬਰੀਡ ਕੰਨੀ ਧਿਆਨ ਦੇਣਾ ਚਾਹੀਦਾ, ਬਰੀਡ ਦੇ ਉੱਤੇ ਕੰਮ ਵੀ ਕਰਨਾ ਚਾਹੀਦਾ।
ਹਾਂ, ਇਹ ਤਾਂ ਗੱਲ ਹੈ, ਕਰਨਾ ਚਾਹੀਦਾ।
ਹੁਣ ਤੂੰ ਗਾਂ ਵੇਚਣੀ ਆ, ਗਾਂ ਵੇਚਣ ਦਾ ਤੂੰ ਜਿਵੇਂ ਆਪਾਂ ਮੰਨ ਕੇ ਕੀ ਕਾਰਨ ਮੰਨ ਸਕਦਾ ਵੀ ਆਪਾਂ ਕਿਉਂ ਵੇਚ ਰਹੇ ਹਾਂ?
ਕਾਰਨ ਹੈ ਵੀ ਪਸ਼ੂ ਮੇਰੇ ਕੋਲੇ ਵਾਹਵਾ ਨੇ, ਚਲੋ ਵਿੱਚੋਂ ਇੱਕ ਅੱਧਾ ਜਦੋਂ ਛਮਾਹੀ ਤੋਂ ਵਿੱਚ ਨਾਲੇ ਤਾਂ ਇਹਨਾਂ ਨਾਲ ਚਾਰ ਪੈਸੇ ਇਕੱਠੇ ਵੀ ਆ ਜਾਂਦੇ ਨੇ, ਤੇ ਚਲੋ ਉਨੇ ਚਿਰ 'ਚ ਇੱਕ ਦੋ ਵੱਛੀਆਂ ਹੋਰ ਤਿਆਰ ਹੋ ਜਾਂਦੀਆਂ ਨੇ।
ਹਾਂ ਠੀਕ ਹੈ,
ਜਿਵੇਂ ਹੁਣ ਦੋ ਤੇ ਤਿੰਨ ਚਾਰ ਹੋਰ ਮਤਲਬ ਸਾਰੀਆਂ ਹੀ ਸੂਣ ਵਾਲੀਆਂ ਨੇ, ਜਦੋਂ ਗਾਂਹ ਸੂਈਆਂ ਉਦੋਂ ਇੱਕ ਦੋ ਵੇਚਦੇ ਵੇਚ ਦਈਦੀਆਂ, ਦੋ ਕੁ ਨਾਲ ਰਲ ਜਾਂਦੀਆਂ ਨੇ, ਫਿਰ ਐਂ ਟਾਈਮ ਪਾਸ ਚੱਲੀ ਜਾਂਦਾ, ਲੈ ਵੀ ਲਈਦੀਆਂ ਨੇ।
ਠੀਕ ਹੈ, ਸੂਣ ਵਾਲੇ ਰਲ ਜਾਂਦੀਆਂ ਵਿੱਚ ਦੀ ਲੈ ਵੀ ਲੈਂਦਾ ਬੰਦਾ ਹਨਾ।
ਹਾਂਜੀ
ਨਹੀਂ ਚਲੋ ਬਹੁਤ ਸੋਹਣਾ ਕੰਮ ਆ ਤੇਰਾ।
ਹਾਂਜੀ।
ਬਾਕੀ ਨਾ ਲਾਸਟ ਦੇ ਉੱਤੇ ਨੰਬਰ ਦੱਸ ਦੇ ਤੇਰਾ।
ਮੇਰਾ ਨੰਬਰ ਹੈਗਾ ਸੱਤ ਸੌ ਪੂਰਾ ਚੁਰਾਨਵੇਂ ਪੈਂਤੀ ਪੈਂਤੀ ਦੋ,
ਠੀਕ ਆ, ਸੱਤ ਸੌ ਪੂਰਾ ਚੁਰਾਨਵੇਂ ਪੈਂਤੀ ਪੈਂਤੀ ਦੋ।
ਚੁਰਾਨਵੇਂ ਦੋ, ਹਾਂ, ਪੈਂਤੀ ਪੈਂਤੀ ਦੋ।
ਠੀਕ ਆ। ਲੋ ਵੀ ਮਿੱਤਰੋ, ਜਿਵੇਂ ਬਾਈ ਨੇ ਗੋਰੇ ਨੇ ਆਖਿਆ ਹੈ ਨਾ, ਬਾਕੀ ਦੇ ਪਸ਼ੂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਪਹਿਲਾਂ ਵੀ ਦਿਖਾਏ ਆ। ਘੱਟੋ ਘੱਟ ਵੀ ਅੱਠ ਦਸ ਨਾਗ ਜਿਹੜੇ ਹੈਗੇ ਬਾਈ ਕੋਲੇ ਖੁੱਲੇ ਆ, ਕਿਉਂਕਿ ਅੱਜ ਤੋਂ ਛੇ ਮਹੀਨਿਆਂ ਨੂੰ ਜੇ ਗੱਲ ਕਰੀਏ, ਜਿਵੇਂ ਉਹ ਦੋ ਵਹਿੜਾਂ ਖੜੀਆਂ ਉਹ ਵੀ ਸੂਣ ਵਾਲੀਆਂ ਤੇ ਆਹ ਵੀ ਸੂਣ ਵਾਲੀਆਂ ਆ ਗਈਆਂ ਹਨਾ, ਤਿੰਨੇ ਚਾਰੇ।
ਆ ਵੀ ਆ ਵੀ ਸੂਣ ਵਾਲੀਆਂ।
ਤੇ ਇਹ ਜਿਹੜੀਆਂ ਹੈਗੀਆਂ ਸੂਣ ਵਾਲੀਆਂ ਵੱਛੀਆਂ ਬਾਈ ਕੋਲੇ, ਜਿਵੇਂ ਦੋ ਆ ਮਗਰ ਤਿਆਰ ਹੋ ਜਾਣਗੀਆਂ। ਤੇ ਮਿੱਤਰੋ ਇਹ ਤਾਂ ਕਰਕੇ ਬਾਈ ਕਹਿੰਦਾ ਆਪਾਂ ਚਲੋ ਪੈਸੇ ਕੰਮ ਆ ਜਾਂਦੇ ਆ। ਆ ਵੀ ਚੰਗੀ ਵੱਛੀ ਖੜੀ ਆ ਬਾਈ ਦੀ, ਇੱਕ ਵੱਛੀ ਮੈਂ ਦੇਖੀ ਆ, ਵੀ ਚੰਗੇ ਟੀਕੇ ਦੀ ਲੱਗਦੀ ਆ ਮੈਨੂੰ। ਬੱਛੀਆਂ ਚੰਗੀਆਂ ਨੇ, ਆਪਦਾ ਖੇਤੀ ਦੇ ਨਾਲ ਨਾਲ ਸਹਾਇਕ ਧੰਦਾ ਬਾਈ ਕਰਦਾ। ਮਿੱਤਰੋ ਵੀਡੀਓ ਚੰਗੀ ਲੱਗੀ ਬਾਈ ਦੀ ਤੇ ਗੱਲਾਂ ਚੰਗੀਆਂ ਲੱਗੀਆਂ ਨਾ, ਤੁਸੀਂ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਸ਼ੇਅਰ ਕਰਨ ਵਾਲੇ ਭਰਾਵਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।